ਮੇਰੀ ਪਹਿਲੀ ਸਰਕਾਰੀ ਨੌਕਰੀ ਹੈ, ਜਿਸ ਲਈ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ VeeRaaj Vlogs ਤੇ। ਤਾਂ ਅੱਜ ਫਾਈਨਲੀ ਉਹ ਦਿਨ ਆ ਗਿਆ, ਚੌਦਾਂ ਅਕਤੂਬਰ ਦੋ ਹਜ਼ਾਰ ਤੇਈ, ਜਿਸ ਦਿਨ ਰਜਨੀ ਨੂੰ joining letter ਮਿਲਣਾ ਸਬ ਇੰਸਪੈਕਟਰ ਦਾ। ਤੇ ਅੱਜ ਰਿਹਰਸਲ ਹੈ ਚੰਡੀਗੜ੍ਹ, ਸ਼ਾਇਦ ਮੇਬੀ ਕੱਲ ਪੰਦਰਾਂ ਅਕਤੂਬਰ ਨੂੰ joining letter ਮਿਲ ਜੇ। ਤਾਂ ਸਾਨੂੰ ਰਾਤ ਹੀ ਕਾਲ ਆਈ ਸੀ ਸਾਢੇ ਗਿਆਰਾਂ ਵਜੇ ਵੀ ਤੁਸੀਂ ਸਵੇਰੇ ਚੰਡੀਗੜ੍ਹ ਪਹੁੰਚਣਾ ਆ। ਤਾਂ ਉਹਦੇ ਵਾਸਤੇ ਹੁਣ ਅਸੀਂ ਜਾਣ ਲੱਗੇ ਹਾਂ ਜੀ ਘਰੇ।
ਹੁਣ ਅਸੀਂ ਮੱਥਾ ਟੇਕ ਲਿਆ ਤੇ ਹੁਣ ਅਸੀਂ ਆਪਣੀ ਸ਼ੁਰੂਆਤ ਕਰਨ ਜਾ ਰਹੇ ਹਾਂ। ਫਸਟ ਡੇ ਦੇਖਣ ਜਾ ਰਹੇ ਹਾਂ ਕਿ ਰਿਹਰਸਲਸ ਹੁੰਦੀਆਂ ਕੀ ਹੈ, ਹਜੇ ਕਲੀਅਰ ਨਹੀਂ ਹੈ ਕਿ ਕੀ ਹੋਏਗਾ। ਤੁਹਾਨੂੰ ਵੀ ਲੈ ਕੇ ਚੱਲਦੇ ਆ, ਦੇਖਦੇ ਕੀ ਹੁੰਦਾ ਉੱਥੇ।
ਹਾਂਜੀ, ਤਾਂ ਜਿਹੜੇ ਵੀ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਲਿਓ, ਕਿਉਂਕਿ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਕੋਲ ਪਹੁੰਚ ਜਾਇਆ ਕਰਨਗੀਆਂ। ਤਾਂ ਆਜੋ ਚੱਲਦੇ ਆ ਫਿਰ।
ਚਲੋ ਚੱਲਦੇ ਆ।
ਹਾਂਜੀ, ਤਾਂ ਹੁਣ ਅਸੀਂ ਆਏ ਆ, ਪਹਿਲਾਂ ਵਾਈਟ ਸ਼ਰਟ ਲੈਣੀ ਸੀਗੀ, ਤਾਂ ਡਰੈਸ ਕੋਡ ਉੱਤੇ ਵਾਈਟ ਸ਼ਰਟ ਸੀ, ਤਾਂ ਇਹਦੇ ਕੋਲ ਹੈ ਨਹੀਂ ਸੀ, ਤਾਂ ਹੁਣੇ ਅਸੀਂ ਬਾਈ ਕੀਤੀ ਹੈ। ਤਾਂ ਉਸ ਤੋਂ ਪਹਿਲਾਂ ਵੀ ਆਏ ਆ ਵੀ ਚਲੋ ਉਹਨੂੰ ਪ੍ਰੈਸ ਵਗੈਰਾ ਕਰਾ ਲਈਏ। ਤਾਂ ਕਿਵੇਂ ਲੇਟ ਹੋ?
ਦਸ ਵਜ ਗਏ।
ਗਿਆਰਾਂ ਵਜੇ ਦਾ ਟਾਈਮ ਹੈ, ਬਾਰਾਂ ਕੁ ਵਜੇ ਪਹੁੰਚ ਜਾਂਗੇ, ਲੇਟ ਹੀ ਚੱਲ ਰਹੇ ਹਾਂ। ਤਾਂ ਆ ਜਾਓ। ਹਾਂਜੀ, ਤਾਂ ਅਸੀਂ ਪਹੁੰਚ ਚੁੱਕੇ ਹਾਂ। ਤਾਂ ਇੱਥੇ ਸਾਰੇ ਕੈਂਡੀਡੇਟਸ ਆਏ ਹੋਏ ਨੇ। ਤਾਂ ਇਹਨਾਂ ਨੂੰ ਟਾਈਮਿੰਗ ਕਲੀਅਰ ਹੋ ਗਈ ਹੈ, ਕੱਲ ਪੰਦਰਾਂ ਅਕਤੂਬਰ ਨੂੰ ਸੱਤ ਸਾਢੇ ਸੱਤ ਵਜੇ ਦੇ ਤਕਰੀਬਨ ਬੁਲਾਇਆ ਚੰਡੀਗੜ੍ਹ, ਐਂਡ ਨਾਲ ਹੀ ਡਰੈਸ ਕੋਡ ਵਗੈਰਾ ਵੀ ਦੱਸਿਆ। ਤਾਂ ਕਾਫੀ ਜ਼ਿਆਦਾ ਕੈਂਡੀਡੇਟਸ ਆਏ ਹੋਏ ਨੇ, ਸਾਰੇ ਬਹੁਤ ਜ਼ਿਆਦਾ ਐਕਸਾਈਟਡ ਨੇ, ਵਧੀਆ ਲੱਗ ਰਿਹਾ। ਸਾਡੇ ਵਾਲਾ ਯੋਧਾ ਵੀ ਉਰੀ ਫਿਰਦਾ ਕਿਤੇ, ਦਿਖਾਉਣੇ ਤੁਹਾਨੂੰ। ਇਹ ਆ ਸੀ। ਹਾਂਜੀ, ਤਾਂ ਸਾਰੇ ਕੈਂਡੀਡੇਟ ਨੂੰ ਕੱਲ ਦਾ ਟਾਈਮ ਮਿਲ ਗਿਆ। ਹਾਂਜੀ ਸਬ ਇੰਸਪੈਕਟਰ ਸਾਹਿਬ, ਕਿਵੇਂ?
ਵਧੀਆ।
ਹਾਂਜੀ,
ਵਧੀਆ।
ਨਰਵਸ?
ਥੋੜਾ ਬਹੁਤ।
ਇਹ ਸਾਰੇ ਕੈਂਡੀਡੇਟਸ ਨੇ। ਹਾਂਜੀ, ਤਾਂ ਆਲਮੋਸਟ ਆਲਮੋਸਟ ਸਾਰਾ ਕੁਝ ਕਲੀਅਰ ਹੋ ਗਿਆ ਤੇ ਕੱਲ ਦੀ ਟਾਈਮਿੰਗ ਮਿਲੀ ਹੈ।
ਕੱਲ ਸਾਨੂੰ ਜੁਆਇਨ ਲੈਟਰ ਮਿਲਣਗੇ ਮਿਊਨਸੀਪਲ ਭਵਨ ਦੇ ਵਿੱਚ ਤੇ ਫੋਨਸ ਅਲਾਉਡ ਨਹੀਂ ਹੈਗੇ।
ਫੋਨ ਅਲਾਉ ਨਹੀਂ ਹੈ ਤੇ ਮੈਨੂੰ ਵੀ ਅਲਾਉ ਨਹੀਂ ਹੈ, ਕਿਉਂਕਿ ਜਿਨ੍ਹਾਂ ਨੂੰ ਜਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਨੇ joining letter ਲੈਣਾ, ਸਿਰਫ ਉਹੀ ਆਉਣਗੇ। ਤੇ ਚਲੋ ਹੁਣ ਵਾਪਸੀ ਘਰਾਂ ਨੂੰ। ਤੇ ਕਿਵੇਂ ਲੱਗਿਆ ਸ਼ੇਅਰ ਕਰ ਦਿਓ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ।
ਸੋ ਮੀਂਹ ਪੈ ਰਿਹਾ ਤੇ ਅਸੀਂ ਜਾ ਰਹੇ ਜੁਆਇਨਿੰਗ ਕਰਾਉਣ।
ਅਠਾਰਾਂ ਦਾ ਨਹੀਂ ਪਲਾਨ ਬਣਾ ਰਹੇ ਸੀ ਕਈ ਕੈਂਡੀਡੇਟ ਕਿ ਮਿਲਦੇ ਆ ਜੀ, ਮੇਰੇ ਖਿਆਲ ਅੰਦਰ ਰਸ਼।
ਤੇ ਅਸੀਂ ਆ ਗਏ ਜੁਆਇਨਿੰਗ ਕਰਵਾਉਣ ਵਾਸਤੇ ਅੱਜ। ਖੁਸ਼ ਹੋ?
ਹਾਂਜੀ, ਬਿਲਕੁਲ।
ਪੰਜਾਬ ਸੀ ਐਮ ਸ੍ਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਨਵੇਂ ਰਿਕਰੂਟਡ ਸਬ ਇੰਸਪੈਕਟਰਾਂ ਨੂੰ joining letter ਦਿੱਤਾ ਗਿਆ ਤੇ ਸਾਰੇ ਹੀ ਨਵੇਂ ਸਬ ਇੰਸਪੈਕਟਰ ਦੇ ਨਾਲ ਯਾਦਗਾਰੀ ਤਸਵੀਰ ਕਰਾਈ ਗਈ।
ਮੇਰਾ ਨਾਮ ਹੈ ਰਜਨੀ। ਅੱਜ ਮੈਂ ਟੀ ਐਸ ਐਸ ਕੈਡਟ ਦੇ ਵਿੱਚ ਐਜ਼ ਸਬ ਇੰਸਪੈਕਟਰ ਸਿਲੈਕਟ ਹੋਈ ਹਾਂ, ਜਿਸ ਕੇ ਕਰ ਜਿਸ ਕਰਕੇ ਮੈਂ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਇਹ ਮੇਰੀ ਪਹਿਲੀ ਸਰਕਾਰੀ ਨੌਕਰੀ ਹੈ ਜਿਸ ਲਈ ਮੈਂ ਬਹੁਤ ਮਿਹਨਤ ਕੀਤੀ ਸੀ ਤੇ ਪੰਜਾਬ ਸਰਕਾਰ ਦਾ ਇਸ ਲਈ ਬਹੁਤ ਧੰਨਵਾਦ।
Congratulations, ਮੁਬਾਰਕਾਂ।
Thank you.
ਹੈ
Thank you.
Happy?
ਮੇਰੇ ਫੇਵਰੇਟ ਕਲਰ ਦੇ ਰੋਜ਼ ਲੈ ਕੇ ਆਏ।
ਹਾਂਜੀ,
ਮੇਰੇ ਫੇਵਰੇਟ ਕਲਰ ਦੇ ਰੋਜ਼ ਲੈ ਕੇ ਆਏ।
ਲਓ ਜੀ, ਇੱਥੋਂ ਮਿਲਿਆ ਅੱਜ appointment letter sub inspector Rajni ji. ਕਿਵੇਂ ਲੱਗ ਰਿਹਾ? ਤੁਹਾਡਾ ਉਹ ਕਿੱਥੇ ਆ? ਬੈਗ ਦੇ ਵਿੱਚ। ਚਲੋ ਤਾਂ ਜੀ, ਜੁਆਇਨਿੰਗ ਹੋਣ ਤੋਂ ਬਾਅਦ ਮੈਂ ਪਹੁੰਚਿਆ ਤੇ ਚਲੋ ਫਿਰ ਚੱਲਦੇ ਆ ਸਾਰੇ।
ਹਾਂਜੀ, joining letter ਹੋਣ ਤੋਂ ਬਾਅਦ ਅਸੀਂ ਚੱਲੇ ਹਾਂ ਬਟਾਲੀਅਨ ਦੇ ਵਿੱਚ, ਜਿੱਥੇ ਸਾਰੇ ਸਬ ਇੰਸਪੈਕਟਰ ਕੁਝ ਟਰਮ ਐਂਡ ਕੰਡੀਸ਼ਨ ਨੂੰ ਸਾਈਨ ਕਰਨਗੇ। ਹਾਂਜੀ, ਰਜਨੀ ਵੱਲੋਂ ਅਪਾਇੰਟਮੈਂਟ ਲੈਟਰ ਦੇ ਨਾਲ ਇੱਕ ਯਾਦਗਾਰੀ ਫੋਟੋ ਕਰਾਈ ਗਈ। ਉਸ ਤੋਂ ਬਾਅਦ joining letter ਦੀਆਂ ਕੁਝ ਟਰਮ ਐਂਡ ਕੰਡੀਸ਼ਨ ਸੀ, ਉਹਨਾਂ ਵੱਲੋਂ ਸਾਈਨ ਕੀਤੇ ਗਏ। ਬਾਕੀ ਕੈਂਡੀਡੇਟ ਵੀ ਆਪਣੀ ਵਾਰੀ ਦਾ ਵੇਟ ਕਰ ਰਹੇ ਨੇ, ਕਿਉਂਕਿ ਪ੍ਰੋਸੈਸ ਥੋੜ੍ਹਾ ਲੰਬਾ ਸੀ।
ਹਾਂਜੀ, ਅਪਾਇੰਟਮੈਂਟ ਲੈਟਰ ਮਿਲ ਗਿਆ ਤੇ ਹੁਣ ਅਸੀਂ ਆਏ ਆ ਸਤਾਰਾਂ ਸੈਕਟਰ ਇਹੋ ਜੀਨਸ ਵਾਲਿਆਂ ਦੇ ਰਜਨੀ ਦੀ ਵਰਦੀ ਦਾ ਮਾਪ ਦੇਣ। ਹਾਂਜੀ ਸਬ ਇੰਸਪੈਕਟਰ ਸਾਹਿਬ, ਕਿਹੜਾ ਕੱਪੜਾ?
ਕਲਰ ਦੇਖ ਰਹੇ ਹਾਂ, ਕਿਆ ਕਲਰ ਹੈ।
ਹਾਂਜੀ, ਜਿੱਦਾਂ ਪਟਿਆਲੇ ਵੀ ਕਾਫੀ ਟੇਲਰ ਨੇ ਵਰਦੀ ਵਾਸਤੇ, ਪਰ ਜਿਵੇਂ ਸਾਨੂੰ ਪਤਾ ਲੱਗਿਆ ਸੀ ਕਿ ਇਹ ਵਾਲੇ ਜਿਹੜੇ ਇਹੋ ਜੀਨਸ ਵਾਲੇ ਨੇ ਤਾਂ ਇਹ ਬਹੁਤ ਬਹੁਤ ਵਧੀਆ ਸਟਿਚਿੰਗ ਕਰਦੇ ਨੇ ਤੇ ਇਹਨਾਂ ਦਾ ਪ੍ਰਾਈਸ ਵੀ ਕਾਫੀ ਰੀਜ਼ਨੇਬਲ ਹੈ, ਕੱਪੜਾ ਬਹੁਤ ਵਧੀਆ ਕੁਆਲਿਟੀ ਦਾ ਹੁੰਦਾ। ਤਾਂ ਅਸੀਂ ਸਪੈਸ਼ਲ ਆਏ ਹਾਂ ਸਤਾਰਾਂ ਦੀ ਮਾਰਕੀਟ ਦੇ ਵਿੱਚ, ਤਾਂ ਪਹਿਲਾਂ ਕੱਪੜਾ ਚੂਜ਼ ਕਰਦੇ ਹਾਂ, ਫਿਰ ਮਾਪ ਵਗੈਰਾ ਦਿੰਦੇ ਹਾਂ। ਤੇ ਹਾਂਜੀ, ਕਿਵੇਂ ਲੱਗ ਰਿਹਾ?
ਫਿਰ ਲਵਾਂਗੇ ਸਟਾਰਸ।
ਸਟਾਰਸ ਸੋਚਿਆ ਸੀ ਕਦੇ? ਵਧੀਆ ਲੱਗ ਰਿਹਾ।
ਮੈਨੂੰ ਸਭ ਤੋਂ ਮੈਮੋਰੇਬਲ ਮੂਮੈਂਟ ਲੱਗਿਆ ਸੀ ਜਦੋਂ ਸੀ ਐਮ ਸਾਨੂੰ ਸਪੀਚ ਦੇ ਰਹੇ ਸੀਗੇ, ਬੋਲ ਰਹੇ ਸੀ, ਸਭ ਤੋਂ ਬੈਸਟ ਮੂਮੈਂਟ ਉਹ ਸੀ।
ਤਾਂ ਚਲੋ ਜੀ, ਵਲੌਗ ਨੂੰ ਦੇਖਦੇ ਰਹੋ, ਕੀਪ ਕੰਟੀਨਿਊ ਤੇ ਆਜੋ।
ਹਾਂ, ਕਲਰ ਆਪਸ਼ਨਸ ਨੇ, ਹਾਂ ਦੇਖ ਲਓ, ਇੰਨੇ ਕਲਰ ਆਪਸ਼ਨਸ ਨੇ।
ਕਾਫੀ ਜੈਨੂਇਨ ਪ੍ਰਾਈਸ ਹੈ, ਸਟਿਚਿੰਗ ਦੇ ਨਾਲ ਕੱਪੜਾ, ਤੇ ਭਾਜੀ ਕੋਲੇ ਸਾਰਾ ਬੈਸਟ ਬੈਸਟ ਮਟੀਰੀਅਲ ਹੀ ਪਿਆ ਹੈ। ਤੇ ਕਾਫੀ ਆਉਂਦੇ ਹਨਾ ਭਾਜੀ ਤੁਹਾਡੇ ਕੋਲੇ?
ਹਾਂ, ਬਹੁਤ।
ਸਟ੍ਰੈਚ ਵੀ ਹੈ ਨਾ ਥੋੜ੍ਹਾ।
ਕਿਹੜਾ ਵਧੀਆ ਲੱਗ ਰਿਹਾ ਤੁਹਾਨੂੰ?
ਫਰੈਸ਼ ਥੋੜਾ ਹੋਏਗਾ ਜ਼ਿਆਦਾ।
ਹਾਂਜੀ, ਤਾਂ ਮਾਪ ਵਗੈਰਾ ਲੈ ਲਿਆ। ਅੱਜ ਹੋ ਗਈ ਪੰਦਰਾਂ, ਅਠਾਰਾਂ ਤਰੀਕ ਤੱਕ ਵਰਦੀ ਪੋਸੀਬਲ ਆ ਵੀ ਮਿਲ ਜੇਗੀ।
ਤੇ ਜਿਹੜੇ ਨਵੇਂ Sub ਇੰਸਪੈਕਟਰ ਬਣੇ ਨੇ, ਸਬ ਇੰਸਪੈਕਟਰ, ਉਹ ਵੀ ਆ ਸਕਦੇ ਨੇ ਵਰਦੀ ਸਵਾਉਣ ਵਾਸਤੇ।
ਹਾਂ, ਬਹੁਤ ਵਧੀਆ, ਮਤਲਬ ਮੈਂ ਰਿਕਮੈਂਡ ਕਰੂੰਗਾ ਹਨਾ।
ਐਡਰੈਸ ਮੈਂਸ਼ਨ ਕਰ ਦਾਂਗੇ।
ਐਡਰੈਸ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ ਤੇ ਤੁਸੀਂ ਆਇਓ, ਬਹੁਤ ਵਧੀਆ ਸਟੱਫ ਹੈ ਤੇ ਜੈਨੂਇਨ ਪ੍ਰਾਈਸ ਹੈ। ਤੇ ਚਲੋ ਫਿਰ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਕਿੱਦਾਂ ਦੀ ਲੱਗੀ, ਸਾਡੇ ਨਾਲ ਅੱਗੇ ਜੁੜੇ ਰਹੋ ਤੇ ਮਿਲਦੇ ਹਾਂ।